ਹਾਂ, ਚੌਦਾਂ ਟੱਚ ਤੇ ਅੱਠ ਜੱਫੇ, ਬੈਸਟ ਸਟਾਪਰ ਚੋਲੇ ਵਾਲਾ ਅਰਸ਼ ਡੀਟੀਓ। ਥੋੜਾ ਜਿਹਾ ਆਪਾਂ ਇਧਰ ਪਾਸੇ ਆ ਜਾਈਏ ਮਿਹਰਬਾਨੀ ਕਰਕੇ। ਲਾਲ ਸ਼ਰੀਫ ਹੋਏਗਾ ਬੰਨੇ ਪਰ ਬੰਨੇ ਕਬੱਡੀ ਖਿਡਾਰੀ ਦਾ ਡੀਟੀਓ, ਖੇਡ ਕਬੱਡੀ ਦਾ ਅਰਸ਼। ਬੱਲੇ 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 ਬੱਲੇ।
ਸੁਣ ਸੁਣ ਕੇ ਇੱਥੋਂ ਤੱਕ ਆਏ ਆ, ਬਸ ਥੋਡਾ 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 ਇਹ ਰਵੇ ਮੇਰੇ ਬੁੱਲਾਂ ਤੇ। ਔਰ ਰੇਡ ਭਰਿਆ ਡਿਊਟੀ ਤੱਕ ਤੇ ਤੱਕ ਪਿੱਛੇ ਆਇਆ। ਫਿਰ ਯਾਰ ਤੜਫਦਾ ਨਹੀਂ ਦਿਸਦਾ ਜਦੋਂ ਪੌਣ ਬਚਾਉਣੇ ਵੀਰ ਗੁਣੇ। ਜੱਟ ਕੱਲ ਕੱਲੇ ਮਿਰਜੇ ਨੂੰ ਪੈਂਦੇ, ਚਾਰ ਚਫੇਰੇ ਘੇਰੇ ਨਤੀਜਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਜਿਵੇਂ ਤੁਹਾਨੂੰ ਪਤਾ ਮੁਕੰਦਪੁਰ ਦੇ ਵਿੱਚ ਇੱਕ ਬੜਾ ਤਗੜਾ ਟੂਰਨਾਮੈਂਟ ਹੋਣਾ ਸੀ, ਜਿੱਥੇ ਮੈਂ ਕਹਿੰਦਾ ਬੈਸਟ ਅਰਸ਼ ਚੋਲੇ ਵਾਲੇ ਨੇ ਕਹਿੰਦੇ ਸਿਰਾ ਕਰਾਤਾ ਬਾਬਿਓ। ਬੜੇ ਦਿਨਾਂ ਬਾਅਦ ਅੱਜ ਭਰਾ ਨੂੰ ਦੇਖ ਕੇ, ਜੱਫੇ ਲਾਉਂਦੇ ਨੂੰ ਦੇਖ ਕੇ ਐਂ ਫੀਲ ਹੋਇਆ ਕਿ ਅਰਸ਼ ਚੋਲੇ ਵਾਲਾ ਆਪਣੀ ਵਾਪਸੀ 'ਚ ਆ ਗਿਆ ਬਾਬਿਓ। ਚੌਦਾਂ ਟੱਚ ਲਾ ਕੇ ਅੱਠ ਜੱਫੇ ਲਾਏ ਬੰਦੇ ਨੇ, ਤੇ ਤੁਸੀਂ ਉਹਦੇ ਜੱਫੇ ਦੇਖੋਗੇ ਬਾਬਿਓ, ਐਂ ਫੀਲ ਹੋ ਰਿਹਾ ਸੀ ਅੱਜ ਅਰਸ਼ ਚੋਲੇ ਵਾਲਾ, ਮੈਂ ਕਹਿੰਦਾ ਪੁਰਾਣਾ ਪਾਪੀ ਜਿਹੜਾ ਕਹਿੰਦੇ ਹੁੰਦੇ ਸੀ ਡੀਟੀਓ, ਵੱਡੇ ਵੱਡਿਆਂ ਦੇ ਚਲਾਨ ਕੱਟ ਦਿੰਦਾ ਹੁੰਦਾ ਸੀ, ਤੇ ਅੱਜ ਉਹਨੇ ਮੈਂ ਕਹਿੰਦਾ ਜਿਹੜਾ ਆਵੇ ਉਹਦਾ ਹੀ ਚਲਾਨ ਕੱਟਿਆ। ਤੇ ਮੈਂ ਕਿਹਾ ਅੱਜ ਚੌਦਾਂ ਟੱਚ ਲਾ ਕੇ ਬੰਦੇ ਨੇ ਅੱਠ ਜੱਫੇ ਲਾਏ ਤੇ ਐਵੇਂ ਦਾ ਫੀਲ ਕਰਾਇਆ ਬਾਬਿਓ ਕਿ ਇਹ ਸੁਖਮਨ ਦਾ ਭਰਾ ਵਾ। ਮੈਂ ਕਹਿੰਦਾ ਦਿਲ ਖੁਸ਼ ਹੋ ਗਿਆ ਬਾਬਿਓ ਮੈਚ ਦੇਖ ਕੇ, ਮੈਂ ਕਹਿੰਦਾ ਗਾਹ ਪਾਤਾ ਯਾਰ। ਤੇ ਮੁਕੰਦਪੁਰ ਦੇ ਟੂਰਨਾਮੈਂਟ ਦੇ ਵਿੱਚ ਕਹਿੰਦੇ ਪਹਿਲੇ ਨੰਬਰ ਤੇ ਟੀਮ ਆਈ ਸੁਰਖਪੁਰ ਦੀ ਤੇ ਦੂਜੇ ਨੰਬਰ ਤੇ ਸ਼ਾਜੀ ਹੋਰਿਆਂ ਦੀ ਟੀਮ ਸ਼ਕਰਪੁਰ ਆਈ। ਸਾਜੀ ਨੇ ਕਹਿੰਦੇ ਸਤਾਰਾਂ ਰੇਡਾਂ ਪਾ ਕੇ ਸਤਾਰਾਂ ਪੁਆਇੰਟ ਲਿੱਤਾ, ਇੱਕ ਤਾਂ ਚਲਿਆ ਗਿਆ ਸ਼ਕਰਪੁਰ ਨੂੰ ਤੇ ਦੂਜਾ ਕਹਿੰਦੇ ਅਰਸ਼ ਚੋਲੇ ਵਾਲਾ ਲੈ ਗਿਆ ਕਹਿੰਦੇ ਹਾਰਲੇ। ਤੇ ਮੈਂ ਕਹਿੰਦਾ ਪਹਿਲਾਂ ਤਾਂ ਭਰਾ ਨੂੰ ਮੁਬਾਰਕਾਂ ਬਹੁਤ ਬਹੁਤ। ਤੇ ਅਰਸ਼ ਦੀ ਅੱਜ ਦੀ ਗੇਮ ਦੇਖ ਕੇ ਐਵੇਂ ਦਾ ਫੀਲ ਹੋਇਆ ਬਾਬਿਓ ਪੁਰਾਣਾ ਅਰਸ਼ ਤੁਹਾਡੇ ਸਾਹਮਣੇ ਆ ਗਿਆ। ਕਹਿੰਦੇ ਉੱਥੇ ਸਾਰਾ ਮੇਲਾ ਨਚਾਤਾ ਬਾਬਿਓ। ਅਰਸ਼ ਦੇ ਜੱਫੇ ਤੁਸੀਂ ਆਪ ਦੇਖੋ ਯਾਰ, ਉੱਤੇ ਜੱਫੇ ਚੱਲਦੇ ਪਏ ਆ। ਮੈਂ ਕਹਿੰਦਾ ਅਰਸ਼ ਨੇ ਤਗੜੇ ਤੋਂ ਤਗੜੇ ਰੇਡਰ ਨੂੰ ਮੈਂ ਕਹਿੰਦਾ ਵਾਹਣੀ ਪਾਤਾ ਬਾਬਿਓ। ਅੱਜ ਤਾਂ ਸੋਚੇ ਸ਼ਕਰਪੁਰ ਵਾਲੇ ਰੇਡਰ ਵੀ ਸੋਚਣ ਅਸੀਂ ਲੰਘੀਏ ਕਿੱਧਰ ਦੀ। ਕਹਿੰਦੇ ਅੱਜ ਤਾਂ ਡੀਟੀਓ ਚਲਾਨ ਕੱਟੀ ਜਾਂਦਾ, ਅੱਜ ਤਾਂ ਬਾਬਿਓ ਬਿਨਾਂ ਆਰਸੀ ਵਾਲੇ ਸਭ ਚਲਾਨ ਕੱਟ ਕੇ ਭੇਜੇ ਤੇ ਸਵਾਦ ਆ ਗਿਆ ਬਾਬਿਓ। ਜਿਹੜੇ ਜਿਹੜੇ ਕਹਿੰਦੇ ਅਰਸ਼ ਦੇ ਜੱਫੇ ਦੇਖ ਕੇ ਅੱਜ ਦਿਲ ਖੁਸ਼ ਹੋ ਗਿਆ, ਉਹ ਕਮੈਂਟ ਜ਼ਰੂਰ ਕਰਿਓ। ਅਰਸ਼ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ, ਅੱਜ ਭਰਾ ਨੇ ਹਾਰਲੇ ਜਿੱਤ ਕੇ ਆਪਣੇ ਚੋਲਾ ਸਾਹਿਬ ਪਹੁੰਚਾਤਾ ਬਾਬਿਓ। ਤੇ ਜਿਹਨੇ ਜਿਹਨੇ ਵੀ ਟੂਰਨਾਮੈਂਟ ਦਾ ਉਸ ਮੈਚ ਦਾ ਸਵਾਦ ਲਿੱਤਾ ਉਹ ਵੀ ਕਮੈਂਟ ਕਰਿਓ ਤੇ ਕਿਵੇਂ ਦਾ ਲੱਗਾ ਮੈਚ, ਕਿਉਂਕਿ ਮੈਚ ਦੇਖ ਕੇ ਰੂਹ ਖੁਸ਼ ਹੋ ਗਈ ਬਾਬਿਓ। ਅੱਜ ਤਾਂ ਮੈਂ ਕਹਿੰਦਾ ਸੁਰਖਪੁਰ ਲਈ ਤਾਂ ਅਰਸ਼ ਨੇ ਸਿਰਾ ਲਾਤਾ ਬਾਬਿਓ। ਤੇ Pala Jalalpur ਦਾ ਪਹਿਲਾ ਸੈਮੀਫਾਈਨਲ ਵੀ ਹੋਇਆ ਸੀ, ਜਿਹਦੇ ਵਿੱਚ ਸ਼ਕਰਪੁਰ ਜਿੱਤ ਗਈ ਸੀ, ਪਰ ਪਾਲੇ ਨੇ ਬਹੁਤ ਜ਼ੋਰ ਲਾਇਆ, ਡੇਢ ਪੁਆਇੰਟ ਦੇ ਨਾਲ ਬਾਬਿਓ ਸ਼ਕਰਪੁਰ ਦੀ ਟੀਮ ਜਿੱਤੀ ਸੀ। ਤੇ ਫਾਈਨਲ ਦੇ ਵਿੱਚ ਕਹਿੰਦੇ ਸੁਰਖਪੁਰ ਦੇ ਨਾਲ ਪੇਚਾ ਪੈ ਗਿਆ ਸੀ ਤੇ ਸੁਰਖਪੁਰ ਦੇ ਵਿੱਚ ਤਾਂ ਅੱਜ ਬਾਬਿਓ ਤੁਹਾਨੂੰ ਪਤਾ ਹੀ ਆ ਅਰਸ਼ ਨੇ ਜੋ ਸਿਰਾ ਕਰਾਤਾ ਬਾਬਿਓ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਉੱਤੇ ਆ ਜੱਫੇ ਚੱਲਦੇ ਪਏ ਆ। ਅੱਜ ਅਰਸ਼ ਦੇ ਜੱਫੇ ਦੇਖ ਕੇ ਤੁਹਾਨੂੰ ਐਵੇਂ ਦਾ ਫੀਲ ਹੋਊਗਾ ਕਿ ਡੀਟੀਓ ਨੇ ਮੈਂ ਕਹਿੰਦਾ ਅੱਜ ਬਿਨਾਂ ਆਰਸੀ ਤੋਂ, ਪੋਲਿਊਸ਼ਨ ਤੋਂ, ਇੰਸ਼ੋਰੈਂਸ ਤੋਂ, ਜਿਹੜਾ ਆਵੇ ਸਭ ਦੇ ਚਲਾਨ ਕੱਟ ਕੱਟ ਅੰਦਰ ਸਿੱਟੇ, ਚੱਲ ਅੰਦਰ। ਤੇ ਮੈਂ ਕਹਿੰਦਾ ਅੱਜ ਸਾਰੇ ਬੌਂਡ ਕਰਕੇ ਭੇਜੇ ਬਾਬੇ। ਤੇ ਅੱਜ ਦੀ ਗੇਮ ਦੇਖ ਕੇ ਕਿਵੇਂ ਦਾ ਤੁਹਾਨੂੰ ਲੱਗਾ? ਆਪ ਨੂੰ ਤਾਂ ਦਿਲ ਦੇ ਵਿੱਚ ਮੈਂ ਕਹਿੰਦਾ ਐਵੇਂ ਦਾ ਫੀਲ ਹੋ ਰਿਹਾ ਕਿ ਬਾਬੇ ਉਹ ਸਿਰਾ ਕਰਾਇਆ। ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਯਾਰ ਬਾਬੇ ਅੱਜ ਅਰਸ਼ ਦੇ ਜੱਫੇ ਦੇਖ ਕੇ। ਤੇ ਤੁਹਾਨੂੰ ਕਿਵੇਂ ਲੱਗਾ ਮੈਚ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਤੇ ਜਿਹੜਾ ਮੁਕੰਦਪੁਰ ਦੇ ਵਿੱਚ ਟੂਰਨਾਮੈਂਟ ਸੀ, ਉਹਨਾਂ ਦੀ ਪ੍ਰਬੰਧਕ ਕਮੇਟੀਆਂ ਸੀ, ਉਹਨਾਂ ਨੇ ਮੈਂ ਕਹਿੰਦਾ ਸਿਰਾ ਯਾਰ ਬਹੁਤ ਵਧੀਆ ਟੂਰਨਾਮੈਂਟ ਰਿਹਾ, ਕੋਈ ਰੋਲਾ ਰੱਪਾ ਨਹੀਂ ਪਿਆ, ਕੁਛ ਨਹੀਂ ਪਿਆ ਬਾਬੇ। ਤੋਂ ਜਿਹੜਾ ਟੂਰਨਾਮੈਂਟ ਪੂਰਾ ਸਫਲ ਹੋਇਆ ਬਾਬੇ। ਐਵੇਂ ਦਾ ਟੂਰਨਾਮੈਂਟ ਹਰ ਇੱਕ ਪੰਜਾਬ ਦੇ ਹਰ ਇੱਕ ਪਿੰਡ ਸ਼ਹਿਰ ਦੇ ਵਿੱਚ ਐਵੇਂ ਦੇ ਟੂਰਨਾਮੈਂਟ ਹੋਣੇ ਚਾਹੀਦੇ, ਐਵੇਂ ਦੀਆਂ ਟੀਮਾਂ ਬਣਾਉਣੀਆਂ ਚਾਹੀਦੀਆਂ। ਕਿੱਡੀਆਂ ਕਿੱਡੀਆਂ ਤਗੜੀਆਂ ਟੀਮਾਂ ਬਾਬੇ ਉੱਥੇ ਪਹੁੰਚੀਆਂ ਸੀ। ਤੇ ਫਰਿਆਦ ਭਰਾ ਨੇ, ਮਲੂਕ ਭਰਾ ਨੇ ਜਾਂ ਕਾਕੇ ਨੇ ਬੜਾ ਜ਼ੋਰ ਲਾਇਆ ਬਾਬੇ, ਪਰ ਕੀ ਕਰੀਏ ਜਦੋਂ ਡੀਟੀਓ ਕਹਿੰਦੇ ਪਾਗਲ ਹੋਇਆ ਹੋਵੇ ਤੇ ਫਿਰ ਉਹਨੂੰ ਰੋਕਣਾ ਬਹੁਤ ਔਖਾ ਵਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਤੇ ਮੈਂ ਕਹਿੰਦਾ arsh Chola Sahib ਨੂੰ ਮੁਬਾਰਕਾਂ ਹਰ ਇੱਕ ਭਰਾ ਦੀ। ਅੱਜ ਬੜੇ ਦਿਨਾਂ ਬਾਅਦ ਅਰਸ਼ ਚੋਲੇ ਵਾਲੇ ਨੂੰ ਪੁਰਾਣੇ ਰੂਪ ਦੇ ਵਿੱਚ ਦੇਖਿਆ ਤੇ ਅੱਜ ਰੂਪ ਦੇਖ ਕੇ ਖੁਸ਼ੀ ਬਹੁਤ ਜ਼ਿਆਦਾ ਬਾਬਿਓ। ਧੰਨਵਾਦ।